ਤਾਂ ਵਿਦੇਸ਼ ਦੀ ਧਰਤੀ ਉੱਤੇ ਕਿੰਨੇ ਹੀ ਨੌਜਵਾਨ ਮੁੰਡੇ ਕੁੜੀਆਂ ਜਾਂਦੇ ਨੇ, ਆਪਣਾ ਭਵਿੱਖ ਹੈ ਜਿਹੜਾ ਉਜਵਲ ਕਰਨ ਦੇ ਲਈ ਜਾਂਦੇ ਨੇ। ਤੇ ਉੱਥੇ ਇੱਕ ਵੀਡੀਓ ਹੈ ਜਿਹੜੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਦੋਂ ਇੱਕ ਧੀ ਹੈ ਜਿਹੜੀ ਤਿੰਨ ਸਾਲ ਪਹਿਲਾਂ ਕੈਨੇਡਾ ਜਾਂਦੀ ਹੈ ਔਰ ਆਪਣੀ ਪੜ੍ਹਾਈ ਪੂਰੀ ਕਰਨ ਦੇ ਬਾਅਦ ਜਦੋਂ ਆਪਣੇ ਪਿੰਡ ਵਾਪਸ ਆਉਂਦੀ ਹੈ ਤਾਂ ਆਪਣੇ ਮਾਪਿਆਂ ਨੂੰ ਅਜਿਹਾ Surprise ਦਿੰਦੀ ਹੈ, ਉਹਨਾਂ ਨੂੰ ਹੈਰਾਨ ਕਰ ਦਿੰਦੀ ਹੈ। ਤਾਂ ਵੀਡੀਓ ਹੈ ਜਿਹੜੀ ਹਰ ਕਿਸੇ ਦਾ ਦਿਲ ਖੁਸ਼ ਕਰ ਦੇਣ ਵਾਲੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੇਖੋ ਕਿਸ ਤਰੀਕੇ ਦੇ ਨਾਲ ਜਦੋਂ ਅ, ਦਰਵਾਜ਼ਾ ਉਸ ਲੜਕੀ ਦੇ ਵੱਲੋਂ ਖੜਕਾਇਆ ਜਾਂਦਾ ਹੈ, ਪਹਿਲਾਂ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਉਸ ਦੀ ਪਛਾਣ ਕਰਨ ਤੋਂ ਵੀ ਥੋੜਾ ਗੁਰੇਜ਼ ਕਰਦੇ ਨੇ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਤਿੰਨ ਸਾਲ ਬਾਅਦ ਉਹਨਾਂ ਦੀ ਲੜਕੀ ਹੈ ਜਿਹੜੀ ਕੈਨੇਡਾ ਦੀ ਧਰਤੀ ਤੋਂ ਆਪਣੀ ਪੜ੍ਹਾਈ ਪੂਰੀ ਕਰਕੇ ਵਾਪਸ ਆਈ ਹੈ, ਤਾਂ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ ਹੈ। ਤਾਂ ਤਸਵੀਰਾਂ ਦਾ ਰੁਖ ਜ਼ਰੂਰ ਕਰ ਲੈਂਦੇ ਹਾਂ।
ਹੈ ਹੀ ਫਤਿਹ ਜਾ ਆ ਘੁੱਟ ਕੇ ਤਾਈ ਦੀ ਜ਼ਿਆਦਾ ਕੁੜੀ ਮੇਰੀ।
ਉਹ ਪਲ ਮੈਂ ਇੱਦਾਂ ਬਿਆਨ ਨਹੀਂ ਕਰ ਸਕਦੀ, ਕਿਉਂਕਿ ਉਹ ਚੀਜ਼ ਬੰਦਾ ਫੀਲ ਕਰਦਾ ਕਿ ਭੈਣ ਭਰਾਵਾਂ 'ਚ ਜੋ ਸਾਡਾ ਪਿਆਰ ਆ, ਉਹ ਮੈਂ ਉੱਦਣ ਹੋਰ ਜ਼ਿਆਦਾ ਫੀਲ ਕੀਤਾ ਕਿ ਦੂਰ ਹੋਣ ਦੇ ਨਾਲ ਵੀ ਬੰਦੇ 'ਚ ਜ਼ਿਆਦਾ ਪਿਆਰ ਵੱਧਦਾ, ਮੈਂ ਇਹ ਸੋਚਦੀ ਹਾਂ। ਤੇ ਜਿੰਨਾ ਚੱਕ ਮੈਂ ਉੱਥੇ ਹੀ, ਮੈਨੂੰ ਐਂ ਲੱਗਦਾ ਕਿ ਸਾਡਾ ਪਿਆਰ ਹੋਰ ਵਧਿਆ ਵਾ, ਤੇ ਉੱਦਣ ਮੈਨੂੰ ਬਹੁਤ ਵਧੀਆ ਲੱਗਿਆ।
ਅੱਛਾ, ਕਿਸੇ ਨੂੰ ਪਤਾ ਸੀ ਤੁਸੀਂ ਆ ਰਹੇ ਵਾਪਸ ਬਟਾਲੇ?
ਨਹੀਂ, ਬਟਾਲੇ 'ਚ ਆਉਣ ਦਾ ਕਿਸੇ ਨੂੰ ਨਹੀਂ ਪਤਾ ਸੀ। ਬਾਕੀ ਜਦ ਮੈਂ ਕੈਨੇਡਾ ਤੋਂ ਇੰਡੀਆ ਆਉਣੀ ਆ, ਮੇਰੇ ਪਾਪਾ ਨੂੰ ਹਲਕਾ ਫੁਲਕਾ ਪਤਾ ਸੀ, ਜ਼ਿਆਦਾ ਨਹੀਂ।
ਅੱਛਾ, ਤਿੰਨ ਸਾਲ ਦਾ ਗੈਪ ਰਿਹਾ ਦੋਨਾਂ ਦੇ ਵਿੱਚ, ਭੈਣ ਭਰਾ ਦੇ ਵਿੱਚ। ਉਹ ਪਲ ਫਿਰ ਤਿੰਨ ਸਾਲ ਲਗਾਤਾਰ ਯਾਦਾਂ ਉਸੇ ਤਰੀਕੇ ਨਾਲ ਭਰਾ ਦੀਆਂ ਆਉਂਦੀਆਂ ਹੋਣਗੀਆਂ, ਪਰਿਵਾਰ ਦੀਆਂ।
ਹਾਂਜੀ, ਬਾਕੀ ਅੱਜ ਕੱਲ੍ਹ ਤੇ ਵੀਡੀਓ ਕਾਲ ਆ, ਆਪਾਂ ਟਾਈਮ ਸਾਰੇ ਕੱਢ ਕੇ ਗੱਲ ਜ਼ਰੂਰ ਕਰਦੀ ਸੀ ਮੈਂ। ਮੈਂ ਕਦੀ ਇੱਕ ਦਿਨ ਵੀ ਇੱਦਾਂ ਦਾ ਨਹੀਂ ਕਿ ਮੈਂ ਘਰ ਕਦੀ ਫੋਨ ਨਾ ਕੀਤਾ ਹੋਵੇ ਜਾਂ ਮੈਂ ਇਹਨਾਂ ਨਾਲ ਗੱਲ ਨਾ ਕੀਤੀ ਹੋਵੇ।
ਮੈਂ ਕੈਨੇਡਾ ਸਟੱਡੀ ਕੀਤੀ ਹੈ ਜਨਰਲ ਆਰਟਸ ਐਂਡ ਸਾਇੰਸ। ਮੇਰਾ ਕਾਲਜ ਹੀ ਸੈਂਟ ਲਾਰੈਂਸ ਕੋਰਨਵਾਲ 'ਚ, ਇਹ ਮੌਂਟਰੀਅਲ ਦੇ ਕੋਲ ਹੈ, ਛੋਟਾ ਜਿਹਾ ਸ਼ਹਿਰ ਕੋਰਨਵਾਲ। ਤੇ ਮੈਂ ਕਹਿੰਦੀ ਹਾਂ ਕਿ ਹਿਊਮਰ ਜਿਹੜਾ ਵਾ ਇਹ ਬਸ ਵਧੀ ਜਾਂਦਾ ਵਾ, ਨਿਊਜ਼ ਫੇਕ ਨਿਊਜ਼ ਦੇ ਨਾਲ ਬਹੁਤ ਜ਼ਿਆਦਾ ਖਰਾਬ ਹੋਣ ਡਿਆ ਵਾ। ਮੈਂ ਆਹੀ ਕਹਿੰਦੀ ਹਾਂ ਕਿ ਜੇ ਕਿਸੇ ਨੇ ਫੋਰਨ ਜਾਣਾ ਵਾ, ਉਹ ਜਿਹੜੀਆਂ ਚਾਰ ਕੁ ਉਹਨਾਂ ਨੂੰ ਸਿਟੀਜ਼ ਦੇ ਨਾਮ ਪਤਾ ਵਾ, ਪਲੀਜ਼ ਉੱਥੇ ਨਾ ਜਾਓ, ਕਿਉਂਕਿ ਉੱਥੇ ਆਲਰੇਡੀ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਆਪਣੀ ਵੈਕੈਂਸੀਜ਼ ਫੁੱਲ ਕੀਤੀਆਂ ਵਾ। ਜੇ ਤੁਸੀਂ ਫੋਰਨ ਜਾਣਾ ਵਾ ਤਾਂ ਤੁਸੀਂ ਹੋਰ ਸਿਟੀਜ਼ ਨੂੰ ਲਾਈਕ ਸਰਚ ਕਰੋ, ਉੱਥੇ ਜਾਓ ਕਿ ਤੁਹਾਨੂੰ ਕੰਮ ਵੀ ਮਿਲੇ ਤੇ ਤੁਹਾਡੀ ਸਟੱਡੀ ਵੀ ਵਧੀਆ ਹੋਵੇ।
ਵਾਹਿਗੁਰੂ।
ਅ, ਪਹਿਲਾਂ ਕੁਝ ਚਿਰ ਤੇ ਮੈਨੂੰ ਮੇਰੇ ਤੇ ਵਿਸ਼ਵਾਸ ਹੀ ਨਹੀਂ ਹੋਇਆ ਮੇਰੀਆਂ ਅੱਖਾਂ ਤੇ ਕਿ ਜਦੋਂ ਸਿਸਟਰ ਆਈ, ਮੈਂ ਇੱਕਦਮ ਸ਼ੌਕਡ ਰਹਿ ਗਿਆ ਕਿ ਮੇਰੀ ਭੈਣ ਹੀ ਖੜੀ ਆ ਬਾਹਰ ਗੇਟ ਦੇ ਅੱਗੇ ਆਣ ਕੇ। ਜਦੋਂ ਆ ਕੇ ਪਹਿਲੀ ਵਾਰੀ ਉਹਨੂੰ ਮੈਂ ਤਿੰਨ ਸਾਲ ਬਾਅਦ ਫੇਰ ਇੱਕ ਵਾਰੀ ਗਲਵੱਕੜੀ ਪਾਈ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਉਹਦੇ ਨਾਲ ਮੈਂ ਭਾਵੁਕ ਹੋ ਗਿਆ। ਇਹ ਸਾਰੇ ਪਲ ਇੱਕ ਵਾਰੀ ਮੇਰੇ ਦਿਮਾਗ 'ਚ ਵਾਪਿਸ ਆ ਗਏ ਜਦੋਂ ਉਹ ਬਾਹਰ ਜਾਣ ਲੱਗੀ ਸੀ। ਬਾਹਰ ਜਾਣ ਲੱਗੀ ਵੀ ਉਹ ਮੈਨੂੰ ਇੱਦਾਂ ਹੀ ਮਿਲ ਕੇ ਗਈ ਸੀ। ਤੇ ਇਹ ਤਿੰਨ ਸਾਲ ਮੇਰੇ ਬਹੁਤ ਔਖੇ ਲੰਘੇ, ਕਿਉਂਕਿ ਭੈਣ ਭਰਾਵਾਂ 'ਚ ਚਲੋ ਜਿੱਦਾਂ ਵੀ ਆ, ਹਾਸੇ ਮਜ਼ਾਕ, ਲੜਾਈਆਂ ਛੋਟੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ, ਬਟ ਉਸ ਤੋਂ ਬਾਅਦ ਜਦੋਂ ਤਿੰਨ ਸਾਲ ਬਾਅਦ ਮੈਨੂੰ ਫੇਰ ਮਿਲਿਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਨਹੀਂ, ਮੇਰਾ ਇਹ ਮੰਨਣਾ ਨਹੀਂ ਹੈ, ਕਿਉਂਕਿ ਮੈਂ ਮੇਰੀ ਲਾਈਫ 'ਚ ਮੇਨਲੀ ਦੋ ਤਿੰਨ ਜਾਣੇ ਫੀਮੇਲਸ ਹੈਗੀਆਂ ਜਿਹੜੀਆਂ ਮੈਨੂੰ ਕਾਫੀ ਸਪੋਰਟ ਕਰਦੀਆਂ। ਉਹਨਾਂ 'ਚੋਂ ਮੇਰੀ ਭੈਣ ਇੱਕ ਆ ਅਤੇ ਮੇਰੇ ਮੰਮਾ ਵੀ ਨੇ ਅਤੇ ਮੇਰੇ ਹੋਰ ਵੀ ਗੁੱਡ ਰਿਲੇਸ਼ਨਸ ਹੈਗੇ ਨੇ ਮੇਰੇ ਦੋਸਤਾਂ ਨਾਲ, ਮੇਰੇ ਰਿਲੇਟਿਵਸ ਨਾਲ, ਅਤੇ ਮੈਂ ਚਾਹੁੰਦਾ ਹਾਂ ਕਿ ਸਾਰੇ ਇੱਦਾਂ ਦੇ ਇੱਦਾਂ ਹੀ ਰਹਿਣ, ਵਿਆਹ ਹੋਣ ਤੋਂ ਬਾਅਦ ਵੀ ਅਤੇ ਪਹਿਲਾਂ ਵੀ। ਮੈਂ ਮੇਨਲੀ ਇਹ ਮੈਸੇਜ ਦੇਣਾ ਚਾਹੂੰਗਾ ਕਿ ਜ਼ਰੂਰ ਕੁਛ ਨਾ ਕੁਛ ਸਮਾਂ ਕੱਢੋ, ਭਾਵੇਂ ਕੋਈ ਬਜ਼ੁਰਗ ਆ ਜਾਂ ਕੋਈ ਯੰਗ ਏਜ ਦਾ ਇਨਸਾਨ ਆ, ਕੁਛ ਸਮਾਂ ਕੱਢੋ ਆਪਣਾ, ਜਾਓ। ਫਿਟਨੈਸ ਵੀ ਇੰਪੋਰਟੈਂਟ ਆ। ਮਾਰਨਿੰਗ ਜਾਓ, ਈਵਨਿੰਗ ਜਾਓ, ਆਪਣੇ ਸਰੀਰ ਲਈ ਥੋੜ੍ਹਾ ਜਿਹਾ ਟਾਈਮ ਕੱਢੋ, ਕਿਉਂਕਿ ਘਰੇ ਰਹਿ ਕੇ ਵੀ ਮੇਨਲੀ ਬੰਦਾ ਜਿਹੜਾ ਹੁੰਦਾ ਆ, ਦਿਨੋਂ ਦਿਨ ਲੇਜ਼ੀ, ਆਲਸੀ ਹੋ ਜਾਂਦਾ ਆ ਅਤੇ ਸਰੀਰ ਨੂੰ ਥੋੜ੍ਹਾ ਜਿਹਾ ਹਿੱਲਣਾ ਜੁਲਣਾ ਜ਼ਰੂਰੀ ਆ।
ਨਹੀਂ, ਮੈਨੂੰ ਥੋੜਾ ਥੋੜਾ ਪਤਾ ਸੀ। ਕਿਉਂ ਪਤਾ ਸੀ ਕਿ ਇਹ ਕਹਿੰਦੀ ਸੀ ਕਿ ਮੰਮਾ, ਮੈਂ ਤੁਹਾਡੀ ਸਾਲਗਿਰਾ ਤੇ ਆਉਣਾ ਆ ਪੱਚੀ ਤਰੀਕ ਨੂੰ। ਤੇ ਮੇਰੀ ਇੱਕ ਦੋਸਤ ਆ, ਆਪਾਂ ਸ਼ਾਪਿੰਗ ਲਈ ਦੋਨੋਂ ਗਏ ਆ ਤੇ ਉੱਥੇ ਗੱਲ ਚੱਲਦਾ ਚੱਲਦਾ ਕਹਿੰਦੀ, ਪਤਾ ਉਹਨੂੰ ਵੀ ਸੀ, ਮੇਰੀ ਬੇਟੀ ਨੂੰ ਵੀ, ਉਹ ਛੋਟੇ ਬੇਟੇ ਨੇ ਦੱਸਿਆ ਸੀ। ਤੇ ਕਹਿੰਦੀ ਪੱਚੀ ਨੂੰ ਤੇ ਤੇਰੀ ਮੈਰਿਜ ਐਨੀਵਰਸਰੀ ਨਹੀਂ ਆ, ਤੇ ਤੂੰ ਕਿੱਦਾਂ ਕਹੀ ਜਾਂਦੀ ਕਿ ਪੱਚੀ ਨਹੀਂ ਆਊਗੀ? ਮੈਂ ਕਿਹਾ ਵਾਕਈ, ਮੈਂ ਕਿਹਾ ਆਣਾ ਤੇ ਉਹਨੇ ਵੀਹ ਨੂੰ ਸੀ ਐਨੀਵਰਸਰੀ, ਤੇ ਮੇਰੀ ਵੀਹ ਨੂੰ ਆ ਤੇ ਪੱਚੀ ਨੂੰ ਕਹੀ ਜਾ ਰਹੇ। ਕੁਛ ਵੀ ਨਹੀਂ ਸੀ ਮੈਨੂੰ ਪਤਾ। ਉਸ ਤੋਂ ਬਾਅਦ ਇਹਦੇ ਪਾਪਾ ਨੇ ਜਦੋਂ ਮੈਨੂੰ ਫੋਨ ਕੀਤਾ ਕਿ ਇੰਨੇ ਟਾਈਮ ਤੱਕ ਤੁਸੀਂ ਏਅਰਪੋਰਟ ਤੇ ਪਹੁੰਚ ਜਾਓ, ਫਿਰ ਮੈਨੂੰ ਪਤਾ ਲੱਗਾ ਕਿ ਕੰਚਨ ਆ ਰਹੀ ਆ। ਤੇ ਸਭ ਨੂੰ, ਜਿੱਦਾਂ ਇਹਦੇ ਦੋਸਤਾਂ ਨੂੰ, ਹਿੰਮਤ ਦੇ ਦੋਸਤਾਂ ਨੂੰ ਪਤਾ ਸੀ, ਉਹਨਾਂ ਨੇ ਵੀ ਫਿਰ ਮੈਨੂੰ ਪੁੱਛਿਆ ਕਿ ਮੰਮਾ, ਤੁਸੀਂ ਵੀ ਆ ਜਾਓ, ਅਸੀਂ ਚੱਲੇ ਆ। ਮੈਂ ਕਿਹਾ ਤੁਸੀਂ ਚੱਲੇ ਕਿੱਥੇ? ਕਹਿੰਦੇ ਬਸ ਅਸੀਂ ਮੇਲਾ ਵੇਖਣ ਚੱਲੇ ਆ। ਕੋਈ ਸਕੂਟਰੀ ਤੇ ਪਹੁੰਚੇ ਤੇ ਕੋਈ ਗੱਡੀ ਤੇ ਪਹੁੰਚੇ, ਜਿੰਨੇ ਵੀ ਕਿਸੇ ਚੀਜ਼ ਤੇ ਪਹੁੰਚਣਾ ਪਹੁੰਚ ਜਾਓ ਏਅਰਪੋਰਟ ਤੇ। ਅਸੀਂ ਫਿਰ ਅ, ਦੋਨੋਂ ਮਾਂ ਬੇਟਾ ਆਪਣੀ ਗੱਡੀ ਤੇ ਪਹੁੰਚੇ ਉੱਥੇ ਅੰਮ੍ਰਿਤਸਰ, ਨਾਲ ਮੇਰੀ ਭਤੀਜੀ ਸੀ। ਉਸ ਤੋਂ ਬਾਅਦ ਸਾਰੇ ਘਰ ਨੂੰ ਪਤਾ ਲੱਗ ਗਿਆ, ਬਟ ਹਿੰਮਤ ਨੂੰ ਨਹੀਂ ਸੀ ਪਤਾ ਹੈਗਾ, ਕਿਉਂਕਿ ਹਿੰਮਤ ਦਾ ਬਰਥਡੇ ਸੀ ਤੇ ਬਰਥਡੇ ਨੂੰ ਸਰਪ੍ਰਾਈਜ਼ ਦੇਣਾ ਸੀ ਕੰਚਨ ਨੇ। ਤੇ ਹਮੇਸ਼ਾ ਹਿੰਮਤ ਇੱਕ ਹੀ ਗੱਲ ਕਹਿੰਦਾ ਹੁੰਦਾ ਸੀ ਕਿ ਮੈਨੂੰ ਭੈਣ ਤੋਂ ਕਿਸੇ ਚੀਜ਼ ਦੀ ਲੋੜ ਨਹੀਂ ਆ।
ਹਿੰਮਤ ਕਹਿੰਦਾ ਹੁੰਦਾ ਸੀ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਮੇਰੀ ਭੈਣ ਚਾਹੀਦੀ ਆ, ਤੇ ਜੇ ਮੰਮਾ ਮੇਰੇ ਬਰਥਡੇ ਤੇ ਮੈਨੂੰ ਮਿਲ ਜੇ ਤੇ ਬੜੀ ਵਧੀਆ ਗੱਲ।
ਇਸ
ਹਿੰਮਤ ਦੀਆਂ ਇਹ ਜਿਹੜੀਆਂ ਚੀਜ਼ਾਂ ਸੀ ਮੈਨੂੰ ਬੜਾ ਹਰਟ ਕਰਦੀਆਂ ਸੀ। ਹੈ ਤੇ ਮੈਨੂੰ ਵੀ ਸੀ ਕਿ ਮੈਂ ਮੇਰੀ ਬੱਚੀ ਆ, ਮੇਰੇ ਵੀ ਮੈਨੂੰ ਵੀ ਬੜਾ ਬੜਾ ਚਿਰ ਮੈਂ ਉਹਦੇ ਤੋਂ ਰਹੀ ਹਾਂ ਪਰੇਸ਼ਾਨ ਕਿ ਹਾਏ ਪੜ੍ਹਾਈ ਕਰਨ ਗਈ ਆ, ਪਤਾ ਨਹੀਂ ਕਿੱਦਾਂ ਦਾ ਮਾਹੌਲ ਆ, ਕਿੱਦਾਂ ਦਾ ਨਹੀਂ ਆ। ਫਿਰ ਮੈਂ ਵੀ ਇਹਦੇ ਕੋਲ ਕੈ- ਕੈਨੇਡਾ ਜਾ ਕੇ ਜਦੋਂ ਮੈਂ ਸਾਰਾ ਮਾਹੌਲ ਚਾਲ ਦੇਖਿਆ, ਮੈਨੂੰ ਚੰਗਾ ਲੱਗਾ। ਤੇ ਕੰਚਨ ਨੇ, ਕਿਉਂਕਿ ਅਸੀਂ ਦੋਨੇ ਮੀਆਂ ਬੀਬੀ ਕੰਮਕਾਰ ਵਾਲੇ ਬੰਦੇ ਸੀ, ਸਾਰੇ ਭੈਣ ਭਰਾਵਾਂ ਨੂੰ ਮਿਲਣ ਵਾਲੇ ਸੀ, ਹਰ ਇੱਕ ਪਰਸਨ ਕੋਲ ਜਾਣਾ ਵੀ ਪੈਂਦਾ ਸੀ ਸਾਨੂੰ। ਤੇ ਕੰਚਨ ਨੇ ਮੇਰੇ ਦੋਨਾਂ ਬੇਟਿਆਂ ਨੂੰ ਇੱਕ ਮਾਂ ਬਣ ਕੇ ਸੰਭਾਲਿਆ ਤੇ ਮਾਵਾਂ ਵਾਂਗੂ ਉਹਨੇ ਪਿਆਰ ਦਿੱਤਾ। ਇਸ ਚੀਜ਼ ਤੇ ਮੈਂ ਬੜੀ ਖੁਸ਼ ਹਾਂ ਕਿ ਮੈਨੂੰ ਰੱਬ ਨੇ ਬੜੇ ਹੋਣਹਾਰ ਬੱਚੇ ਦਿੱਤੇ ਆ। ਤੇ ਇਸੇ ਕਾਰਨ ਹੀ ਹਿੰਮਤ ਵੀ ਉਹਨੂੰ ਬਹੁਤ ਮਿਸ ਕਰਦਾ ਸੀ ਤੇ ਪ੍ਰੇਮ ਵੀ ਬਹੁਤ ਮਿਸ ਕਰਦਾ ਹੁੰਦਾ ਸੀ। ਪ੍ਰੇਮ ਤੇ ਕਹਿੰਦਾ ਹੁੰਦਾ ਮੈਨੂੰ ਇੱਕ ਵਾਰੀ ਪਤਾ ਚੱਲੇ ਮੈਂ ਏਅਰਪੋਰਟ ਦੇ ਰਾਵਾਂ ਤੇ ਨਾ ਫੁੱਲ ਹੀ ਫੁੱਲ ਕਰ ਦੇਣੇ ਮੰਮਾ, ਮੈਂ ਜਦੋਂ ਬਾਹਰ ਆਈ ਮੈਂ ਫਲਾਵਰ ਹੀ ਫਲਾਵਰ ਕਰਨੇ ਸਾਰੀ ਸੜਕ ਤੇ। ਪਰ ਸਾਨੂੰ ਇਹਨੇ ਦੱਸਿਆ ਹੀ ਨਹੀਂ ਸੀ ਤੇ ਆਪਾਂ ਉਹ ਕੰਮ ਨਹੀਂ ਕਰ ਸਕੇ। ਮੈਂ ਸਭ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਜਿਹੜੀ ਚੀਜ਼ ਚਲੇ ਜਾਂਦੀ ਆ ਉਹ ਮੁੜ ਵਾਪਸ ਨਹੀਂ ਆਉਂਦੀ। ਇਸ ਕਰਕੇ ਇੰਨਾ ਕੁ ਪਿਆਰ ਕਰੋ ਆਪਣੇ ਭੈਣ ਭਰਾਵਾਂ ਦੇ ਨਾਲ ਕਿ ਪੂਰੀ ਜ਼ਿੰਦਗੀ ਜਦ ਤੱਕ ਸਾਡੇ ਸਾਹ ਚੱਲਦੇ ਨੇ ਉਹ ਯਾਦ ਰਹਿਣ।
ਜਿੱਦਣ ਮੇਰੇ ਨਾਲ ਗੱਲ ਹੁੰਦੀ ਸ਼ਾਮ ਨੂੰ, ਮੇਰਾ ਨੰਬਰ ਇਹਨਾਂ ਕੋਲੋਂ ਕਿਤੇ ਨਿਕਲ ਜਾਂਦਾ ਤੇ ਇਹ ਕਿਸੇ ਕੋਲੋਂ ਨੰਬਰ ਲੈਂਦੇ ਆ ਮੇਰਾ, ਤੇ ਮੈਨੂੰ ਇਹ ਦੱਸਦੇ ਆ ਵੀ ਮੈਂ ਆਉਣਾ ਹੈ। ਤੇ ਮੈਂ ਕਿਹਾ ਵੈਸੇ ਆਉਣਾ ਹੋਣਾ ਵਾ, ਕੋਈ ਗੱਲ ਨਹੀਂ ਹੈ ਨਾ। ਤੇ ਮੈਂ ਕਿਤੇ ਗਈ ਹੁੰਦੀ ਤੇ ਮੈਂ ਇਹਨਾਂ ਨੂੰ ਕਹਿੰਦੀ ਕਿ ਜਦੋਂ ਬਟਾਲਿਓਂ ਤੁਰਨਾ ਮੈਨੂੰ ਫੋਨ ਕਰ ਦਿਓ, ਮੈਂ ਅਜਨਾਲੇ ਗਈ ਹੋਈ ਹਾਂ। ਕਹਿੰਦੇ ਠੀਕ ਹੈ। ਇਹ ਸੱਤ ਵਜੇ ਮੇਰੇ ਕੋਲ ਪਹੁੰਚਦੇ ਆ ਦੀਦੀ, ਤੇ ਰਾਤ ਨੂੰ ਸੱਤ ਵਜੇ ਜਦੋਂ ਪਹੁੰਚਦੇ ਆ ਤੇ ਮੈਨੂੰ ਕਹਿੰਦੇ ਚੱਲੀਏ, ਤੇ ਮੈਂ ਕਿਹਾ ਨਹੀਂ, ਮੇਰੇ ਨੂੰਹ ਬੇਟਾ ਜਿਹੜੇ ਕਿਤੇ ਗਏ ਹੋਏ ਆ ਤੇ ਨਹੀਂ ਆਪਾਂ ਜਾਣਾ, ਤੇ ਇੱਥੇ ਰਹਿ ਲੈਂਦੇ ਆ। ਕਹਿੰਦੀ ਨਹੀਂ, ਤੈਨੂੰ ਕੋਈ Surprise ਦੇਣਾ ਤੇ ਤਿਆਰ ਹੋ ਲਾ। ਮੈਂ ਸੋਚਦੀ ਹਾਂ, ਮੈਨੂੰ ਕੋਈ ਇੱਦਾਂ ਦਾ ਵਰਡ ਜਿਹਾ ਕਹਿੰਦੀ ਕਿ ਤੂੰ ਮੈਨੂੰ ਕੀ ਦੇਣਾ ਆ। ਕਹਿੰਦੀ ਨਹੀਂ ਚੱਲ ਅਸੀਂ ਰਸਤੇ 'ਚ ਬਰਗਰ ਲੈਂਦੇ ਹਾਂ, ਤੇ ਕਹਿੰਦੀ ਪੰਜ ਬਰਗਰ ਲੈ ਲਓ। ਮੈਂ ਕਿਹਾ ਦੋ ਬੱਚੇ ਆ ਘਰੇ, ਦੋ ਆਪਾਂ, ਪੰਜ ਬਰਗਰ ਆਪਾਂ ਕੀ ਕਰਨੇ ਆ, ਆਪਾਂ ਬਰਗਰ ਵੀ ਪੰਜ ਪੈਕ ਕਰਵਾ ਲੈਂਦੇ ਹਾਂ, ਪਰ ਦੱਸਦੇ ਨਹੀਂ। ਜਦੋਂ ਆਪਾਂ ਗੇਟ 'ਚ ਆਉਂਦੇ ਹਾਂ ਤੇ ਇਹ ਗੇਟ ਖੋਲ੍ਹਦੇ ਆ ਤੇ ਇਹ ਮੈਂ ਵੇਖਦੀ ਹਾਂ ਚਾਰ ਚੁਫੇਰੇ ਵੀ ਕੋਈ ਲੱਗਦਾ ਨਹੀਂ ਆ। ਇਹ ਮੈਨੂੰ ਵੇਖ ਕੇ ਰਸੋਈ 'ਚ ਵੜ ਕੇ ਤੇ ਲੁਕ ਜਾਂਦੀ ਫਰਿੱਜ ਵੱਲੇ। ਜਦੋਂ ਮੈਨੂੰ ਇਹ ਕੋਈ ਕਹਿੰਦਾ ਕਮਰੇ 'ਚ ਜਾ, ਕੋਈ ਕੁਛ ਕਹਿੰਦਾ, ਮੈਂ ਜਾਂਦੀ, ਮੈਨੂੰ ਕੁਛ ਲੱਭਦਾ ਨਹੀਂ। ਇਹ ਮੈਨੂੰ ਪਿੱਛੋਂ ਜੱਫੀ ਪਾ ਲੈਂਦੀ ਤੇ ਮੈਨੂੰ ਬੜਾ ਮਤਲਬ ਹੋਇਆ, ਕਿਉਂਕਿ ਬੱਚਿਆਂ ਦਾ ਪਿਆਰ ਹੁੰਦਾ।